ਉਹ ਚੰਨਾ ਆ ਗਈਆਂ ਜਿਮਨੀ ਚੋਣਾਂ ਹੈ ਵੇ ਤੈਥੋਂ ਕੁਝ ਨਹੀਂ ਹੋਣਾ। ਆ ਗਈਆਂ ਜਿਮਨੀ ਚੋਣਾਂ ਹੈ ਵੇ ਤੈਥੋਂ ਕੁਝ ਨਹੀਂ ਹੋਣਾ। ਕੁਝ ਤੂੰ ਐਸਾ ਕਰ ਦੇਵੇ, ਉਹ ਭਾਈ ਸਾਹਿਬ ਦੇ ਵਾਂਗੂ ਤੂੰ ਵੀ ਫਾਰਮ ਭਰ ਦੇਵੇ। ਹੋ ਅੰਮ੍ਰਿਤਪਾਲ ਦੇ ਵਾਂਗੂ ਤੂੰ ਵੀ ਫਾਰਮ ਭਰ ਦੇਵੇ। ਉਹ ਬਿੱਲੋ ਮਾੜੀਆਂ ਨੇ ਸਰਕਾਰਾਂ, ਪੁੱਠਾ ਕਰਦੀਆਂ ਇਹ ਕਾਰਾਂ। ਮਾੜੀਆਂ ਨੇ ਸਰਕਾਰਾਂ, ਪੁੱਠਾ ਕਰਦੀਆਂ ਇਹ ਕਾਰਾਂ। ਪੁੱਤ ਮਾਵਾਂ ਦੇ ਮਰਾ ਦਿੰਦੀਆਂ। ਉਹ ਸਾਲ ਦੀ ਹੁੰਦੀ ਐ ਨੈਸੇ ਹੋਰ ਵਧਾ ਦਿੰਦੀਆਂ। ਉਹ ਸਾਲ ਦੀ ਹੁੰਦੀ ਐ ਨੈਸੇ ਹੋਰ ਵਧਾ ਦਿੰਦੀਆਂ। ਉਹ ਮੂਸੇ ਵਾਲਾ ਇਹਨਾਂ ਮਰਵਾਇਆ, ਬਾਈ ਦੀਪ ਟਿਕਾਣੇ ਲਾਇਆ। ਮੂਸੇ ਵਾਲਾ ਇਹਨਾਂ ਮਰਵਾਇਆ, ਬਾਈ ਦੀਪ ਟਿਕਾਣੇ ਲਾਇਆ। ਭਾਨੇ ਸਿੱਧੂ ਤੇ ਪਰਚਾ ਪਾਇਆ, ਚੈਨੀ ਚੋਰ ਬਣਾ ਦਿੰਦੀਆਂ। ਉਹ ਮਾੜੀਆਂ ਨੇ ਸਰਕਾਰਾਂ, ਪੁੱਤ ਮਾਵਾਂ ਦੇ ਮਰਾ ਦਿੰਦੀਆਂ। ਉਹ ਮਾੜੀਆਂ ਨੇ ਸਰਕਾਰਾਂ, ਪੁੱਤ ਮਾਵਾਂ ਦੇ ਮਰਾ ਦਿੰਦੀਆਂ।